ਦਾਸ ਇੱਕ ਨਾਲ ਬੇਨਤੀ ਕਰ ਦਵੇ। ਦੇਖੋ, ਅਜੋਕੇ ਸਮੇਂ ਦੇ ਵਿੱਚ ਭਾਰਤ ਵਰਸ਼ ਦੇ ਹੁਕਮਰਾਨਾਂ ਦੇ ਨਾਲ ਭਾਰਤ ਵਰਸ਼ ਦੇ ਜਿਹੜੇ ਬਸ਼ਿੰਦੇ ਨੇ ਨਾ, ਲੋਕ ਨੇ, ਕਿਸਾਨ ਨੇ, ਉਹਨਾਂ ਦਾ ਘੋਲ ਚੱਲ ਰਿਹਾ ਹੈ। ਹੁਣ ਇਸ ਘੋਲ ਦੇ ਦਰਮਿਆਨ ਆਪਾਂ ਦੇਖ ਰਹੇ ਹਾਂ ਸਿੱਖ, ਹਿੰਦੂ, ਈਸਾਈ, ਮੁਸਲਮਾਨ ਸਾਰੇ ਹੀ ਦਿੱਲੀ ਦੇ ਵਿੱਚ ਮੋਰਚੇ ਤੇ ਬੈਠੇ ਨੇ, ਜੋ ਗਲਤ ਕਾਨੂੰਨ ਭਾਰਤ ਵਰਸ਼ ਦੀ ਹਕੂਮਤ ਨੇ ਪਾਸ ਕੀਤੇ ਨੇ। ਹੁਣ ਤੁਸੀਂ ਇਹਨਾਂ ਕਾਨੂੰਨਾਂ ਬਾਬਤ ਚੰਗੀ ਤਰ੍ਹਾਂ ਜਾਣਦੇ ਹੀ ਹੋ। ਵੇਖੋ, ਤਿੰਨ ਕਾਨੂੰਨ ਨੇ, ਦਾ Produce Trade and Commerce Ordinance, ਜਿਹਨੂੰ ਫ੍ਰੀ ਮਾਰਕੀਟ ਕਹਿ ਦਿੰਦੇ ਹੋ। ਅਮਰੀਕਾ, ਕੈਨੇਡਾ 'ਚ ਵੀ ਇਹ ਕਾਨੂੰਨ ਫੇਲ ਹੋ ਚੁੱਕਿਆ ਹੈ। ਇਹ ਐਮਐਸਪੀ ਖਤਮ ਕਰਨ ਦਾ ਤਰੀਕਾ ਹੈ, ਨਿਰਧਾਰਤ ਰੇਟ ਜੋ ਘੱਟ ਤੋਂ ਘੱਟ ਫਸਲ ਲਈ ਮਿਲਦਾ ਹੈ। ਹੁਣ ਸਰਕਾਰ ਕੀ ਕਰ ਰਹੀ ਹੈ? ਬਰਾਬਰ ਤੇ ਪ੍ਰਾਈਵੇਟ ਮੰਡੀਆਂ ਲਿਆ ਰਹੀ ਹੈ ਸਰਕਾਰੀ ਮੰਡੀ ਦੇ ਬਰਾਬਰ। ਉਹਦੇ ਨਾਲ ਕੀ ਹੋਵੇਗਾ? ਤੁਹਾਨੂੰ ਰੇਟ ਦੁੱਗਣਾ ਦਵੇਗਾ ਪੂੰਜੀਪਤੀ ਕਾਰਪੋਰੇਟ ਘਰਾਣਾ। ਸਮਝਿਓ ਇਸ ਗੱਲ ਨੂੰ, ਕਿਉਂਕਿ ਇਹ ਇਕੱਲਾ ਕਿਸਾਨਾਂ ਦਾ ਅੰਦੋਲਨ ਨਹੀਂ ਹੈ, ਸਮੁੱਚੀ ਦੁਨੀਆ ਦਾ ਹੈ। ਉਹ ਪ੍ਰਾਈਵੇਟ ਮੰਡੀ 'ਚ ਰੇਟ ਵੱਧ ਦਵੇਗਾ, ਮੰਡੀ ਵੀ ਸੋਹਣੀ ਬਣੀ ਹੋਵੇਗੀ। ਸਰਕਾਰੀ ਮੰਡੀ 'ਚ ਕਿਸਾਨ ਸਾਰੀ ਦਿਹਾੜੀ ਖੱਪ ਜਾਂਦਾ, ਮਾਲ ਤਲਾਉਂਦਾ ਤਲਾਉਂਦਾ ਘੱਟਾ ਮਿੱਟੀ ਪੈਂਦਾ ਹੈ। ਬਰਾਬਰ ਤੇ ਪ੍ਰਾਈਵੇਟ ਮੰਡੀ ਏਸੀ ਲੱਗਾ ਹੋਵੇਗਾ, ਉਹ ਕੰਡੇ ਤੋਂ ਕੱਢਣਗੇ ਟਰੈਕਟਰ ਟਰਾਲਾ ਤੁਹਾਡਾ ਮਾਲ ਤੋਲ ਕੇ ਆਖਣਗੇ ਜਾਓ ਜੀ ਘਰ ਨੂੰ ਜਾਓ, ਰੇਟ ਵੱਧ ਦੇਣਗੇ। ਤੁਹਾਡਾ ਮਨ ਡੋਲੇਗਾ ਵੀ ਸਰਕਾਰੀ ਮੰਡੀ 'ਚ ਭਾਅ ਦੋ ਹਜ਼ਾਰ ਤੇ ਪੱਚੀ ਸੌ ਦੇਣ, ਤੁਸੀਂ ਪ੍ਰਾਈਵੇਟ ਮੰਡੀ ਨੂੰ ਤੁਰ ਪੈਣਾ। ਦੋ ਚਾਰ ਸਾਲ ਤੁਹਾਨੂੰ ਵੱਧ ਭਾਅ ਦੇਣਗੇ ਕਾਰਪੋਰੇਟ ਘਰਾਣੇ, ਉਹਦੇ ਬਾਅਦ ਪਤਾ ਤੁਸੀਂ ਕੀ ਕਰਨਾ? ਤੁਸੀਂ ਸਰਕਾਰੀ ਮੰਡੀ ਮਾਲ ਨਹੀਂ ਲਿਜਾਣਾ। ਸਰਕਾਰ ਨੇ ਕਹਿਣਾ ਹੈ ਹੁਣ ਮੰਡੀ ਦਾ ਨੁਕਸਾਨ ਹੋ ਰਿਹਾ ਹੈ, ਐਮਐਸਪੀ ਦੇ ਨਾਲ ਨਾਲ ਸਰਕਾਰੀ ਮੰਡੀ ਖਤਮ ਕਰ ਦਈਏ ਕਿਉਂਕਿ ਇੱਥੇ ਫਸਲ ਨਹੀਂ ਆ ਰਹੀ। ਜਦੋਂ ਕੋਈ ਇਰਦ ਗਿਰਦ ਮੰਡੀ ਨਾ ਰਹੀ ਤੇ ਫਿਰ ਕਾਰਪੋਰੇਟ ਘਰਾਣੇ ਨੇ ਕਹਿਣਾ ਕਿਸਾਨਾਂ ਸਾਨੂੰ ਡਰ ਸੀ ਕਿਤੇ ਅਸੀਂ ਰੇਟ ਬਰਾਬਰ ਦਿੱਤਾ ਸਰਕਾਰੀ ਮੰਡੀ ਦੇ ਤੇ ਤੂੰ ਸਰਕਾਰੀ ਮੰਡੀ ਦੌੜੇਗਾ, ਅਸੀਂ ਵੱਧ ਰੇਟ ਦਿੱਤਾ ਸੀ ਤੈਨੂੰ, ਲਾਲਚ ਦਿੱਤਾ ਸੀ, ਹੁਣ ਸਰਕਾਰੀ ਮੰਡੀ ਨਹੀਂ ਰਹੀ, ਦੌੜ ਲਾ ਜਿੱਥੇ ਦੌੜਨਾ। ਦੋ ਹਜ਼ਾਰ ਵਾਲਾ ਫਸਲ ਦਾ ਜਿਹੜਾ ਐਮਐਸਪੀ ਦਾ ਮੁੱਲ ਹੈ ਤੈਨੂੰ ਹਜ਼ਾਰ ਹੀ ਦੇਣਾ ਹੀ ਹੋਣਾ। ਉਹ ਮਾਰੀ ਦਾ ਕਿਸਾਨ ਵੇਚੇਗਾ ਕਿਉਂਕਿ ਸਰਕਾਰੀ ਮੰਡੀ ਨਹੀਂ ਹੋਣੀ। ਦੂਸਰਾ, ਐਸੈਂਸ਼ੀਅਲ ਕਮੋਡਿਟੀ, ਜ਼ਰੂਰੀ ਵਸਤੂਆਂ ਜਿਹੜੀਆਂ ਸੋਧ ਕੀਤੀ ਹੈ, ਜਿਹੜਾ ਐਕਟ ਹੈ। ਹੁਣ ਹੁੰਦਾ ਕੀ ਹੈ, ਇਹ ਕਹਿੰਦੇ ਜਿੰਨੀ ਮਰਜ਼ੀ ਸਟੋਰੇਜ ਕਰ ਲਓ। ਅੱਗੇ ਪਾਬੰਦੀ ਸੀ ਵੀ ਸਿਰਫ ਇੰਨਾ ਹੀ ਸਟੋਰ ਕਰ ਸਕਦੇ ਆ, ਹੁਣ ਖੁੱਲ੍ਹ ਦੇ ਦਿੱਤੀ ਹੈ ਵੀ ਜਿੰਨਾ ਮਰਜ਼ੀ ਕਾਰਪੋਰੇਟ ਘਰਾਣੇ ਸਟੋਰ ਕਰ ਲੈਣ। ਮੈਂ ਤੁਹਾਨੂੰ ਦੱਸ ਦਵਾਂ, ਸੌ ਏਕੜ ਵਾਲੇ ਕਿਸਾਨ ਕੋਲ ਵੀ ਪ੍ਰਬੰਧ ਨਹੀਂ ਹੈ ਵੀ ਉਹ ਸਟੋਰੇਜ ਕਰ ਸਕੇ। ਸਟੋਰੇਜ ਕੌਣ ਕਰੇਗਾ? ਵੱਡੇ ਵੱਡੇ ਪੂੰਜੀਪਤੀ ਕਾਰਪੋਰੇਟ ਘਰਾਣੇ, ਬੰਬੇ ਦੇ ਸੇਠ।
ਉਹ ਕਣਕ, ਆਲੂ, ਚਾਵਲ ਸਭ ਕੁਝ ਉਹਨਾਂ ਸਟੋਰ ਕਰ ਲੈਣਾ, ਮਾਰਕੀਟ ਵਿੱਚੋਂ ਮੰਦੀ ਲਿਆਉਣਗੇ, ਸਪਲਾਈ ਬੰਦ ਕਰ ਦੇਣਗੇ। ਜਦੋਂ ਮਾਰਕੀਟ ਵਿੱਚ ਸਪਲਾਈ ਨਾ ਆਈ ਤੇ ਅਸੀਂ ਭੁੱਖੇ ਮਰਨਾ, ਦੌੜੇ ਫਿਰਨਾ ਵੀ ਕਿਤੇ ਗੰਢੇ ਮਿਲ ਜਾਣ, ਆਲੂ ਮਿਲ ਜਾਣ, ਚੌਲ ਮਿਲ ਜਾਣ, ਖਾਈਏ ਕੀ। ਜਦੋਂ ਐਨ ਸਿਖਰਾਂ ਤੇ ਡਿਮਾਂਡ ਚਲੀ ਗਈ, ਫਿਰ ਉਹ ਜਿਹੜੇ ਚੌਲ ਸੌ ਰੁਪਈਏ ਨੂੰ ਨੇ ਉਹ ਪੰਜ ਸੌ ਨੂੰ ਕਿਲੋ, ਜਿਹੜੇ ਗੰਢੇ ਸੌ ਨੂੰ ਨੇ ਉਹ ਦੋ ਸੌ ਨੂੰ ਕਿਲੋ, ਮਰਜ਼ੀ ਦੇ ਨਾਲ ਭਾਅ ਲਾਉਣਗੇ। ਤੇ ਜਿਹੜੇ ਤੁਸੀਂ ਮਿਡਲ ਕਲਾਸ ਲੋਕ ਹੋ ਨਾ, ਸੋਚਦੇ ਹੋ ਵੀ ਦੁਕਾਨਦਾਰ ਤੇ ਕੀ ਇਫੈਕਟ ਹੈ, ਇਹ ਤੇ ਕਿਸਾਨਾਂ ਦਾ ਮਸਲਾ ਹੈ। ਤੁਹਾਡੀ ਥਾਲੀ ਜਿਹੜਾ ਪੰਜਾਹ ਰੁਪਈਆਂ ਦਾ ਭੋਜਨ ਅੱਜ ਪੱਕਦਾ ਹੈ ਉਹ ਪੰਜ ਸੌ ਨੂੰ ਪੱਕੇਗਾ, ਇਸ ਗੱਲ ਦਾ ਖਿਆਲ ਰੱਖਿਓ। ਅੱਗੇ ਕਿਸਾਨ ਸਸਤਾ ਵੇਚਦਾ ਸੀ, ਤੁਹਾਨੂੰ ਮਾਰਕੀਟ 'ਚੋਂ ਸਸਤਾ ਮਿਲਦਾ ਸੀ। ਦੋਹਾਂ ਪੰਜਾਂ ਰੁਪਈਆਂ ਦੀ ਜਿਹੜੀ ਛੱਲੀ ਹੈ ਨਾ ਕਿਸਾਨ ਵੇਚਦਾ ਹੈ, ਉਹ ਪੰਜਾਹ ਰੁਪਈਆਂ ਨੂੰ ਰਿਲਾਇੰਸ ਦੇ ਸਟੋਰ ਤੇ ਤੁਹਾਨੂੰ ਮਿਲਦੀ ਹੈ। ਫਿਰ ਸਾਰੀ ਫਸਲ ਹੀ ਇਦਾਂ ਤੁਹਾਨੂੰ ਮਿਲੇਗੀ। ਇਹ ਮਿਡਲ ਕਲਾਸ ਇਹਦੇ ਨਾਲ ਇਫੈਕਟ ਹੋਵੇਗੀ। ਭਾਰਤ ਦੇ ਅੱਸੀ ਪਰਸੈਂਟ ਲੋਕ ਪੰਜ ਗੁਣਾ ਵੱਧ ਮਹਿੰਗਾਈ ਵਿੱਚ ਜਾ ਕੇ ਭੋਜਨ ਛਕਣਗੇ, ਤਰਲੇ ਲੈਣਗੇ। ਤੀਸਰਾ ਹੈ ਕੰਟਰੈਕਟ ਫਾਰਮਿੰਗ। ਪਿੰਡਾਂ ਵਿੱਚ ਪੰਜਾਹ ਹਜ਼ਾਰ ਠੇਕਾ ਚੱਲਦਾ ਪੈਲੀ ਦਾ। ਕਾਰਪੋਰੇਟ ਘਰਾਣੇ ਕਹਿਣਗੇ ਜੱਟਾ ਇੱਕ ਲੱਖ ਰੁਪਈਆ ਚੁੱਕ, ਪਰ ਪੰਦਰਾਂ ਸਾਲ ਦਾ ਮੇਰੇ ਨਾਲ ਕੰਟਰੈਕਟ ਕਰ ਲੈ ਤੂੰ। ਅਸੀਂ ਕਹਿਣਾ ਵੀ ਪੰਜਾਹ ਹਜ਼ਾਰ ਠੇਕਾ ਕਿਉਂ ਲੈਣਾ, ਲੱਖ ਲਈਏ ਖਾਂ, ਲਾਲਚ ਕਰਾਂਗੇ, ਲਿਖਤ ਕਰ ਲੈਣੀ ਹੈ ਪੰਦਰਾਂ ਸਾਲ ਦੀ, ਲੱਖ ਰੁਪਈਏ ਨੂੰ ਪੈਲੀ ਅਸੀਂ ਠੇਕੇ ਤੇ ਦੇ ਬਹਿਣੀ ਹੈ। ਇੱਕ ਸਾਲ ਉਹ ਲੱਖ ਦਵੇਗਾ, ਅਗਲੇ ਸਾਲ ਉਹਨੇ ਕੀ ਕਰਨਾ, ਉਹਨੇ ਕਹਿਣਾ ਵੀ ਫਸਲ ਚੰਗੀ ਨਹੀਂ ਹੋਈ ਭਰਾਵਾ, ਮੈਂ ਵੀਹ ਹਜ਼ਾਰ ਦੇ ਸਕਦਾ। ਅਸੀਂ ਆਖਾਂਗੇ ਤੂੰ ਲਿਖਤ ਕੀਤੀ ਹੈ, ਮੈਂ ਪੰਚਾਇਤ ਸੱਦਣ ਲੱਗਾ ਪਿੰਡ ਵਿੱਚ। ਹੁਣ ਕੀ ਉਹ ਬੰਬੇ ਵਾਲਾ ਸੇਠ ਤੁਹਾਡੀ ਪੰਚਾਇਤ ਚਾਹਵੇਗਾ? ਉਹ ਕੀ ਸਮਝਦਾ ਹੈ ਤੁਹਾਡੇ ਪਿੰਡ ਦੇ ਸਰਪੰਚ ਨੂੰ? ਦੂਜੀ ਆਪਸ਼ਨ, ਤੁਸੀਂ ਕਹਿਣਾ ਮੈਂ ਥਾਣੇ ਚੱਲਿਆ, ਮੈਂ ਪੁਲਿਸ ਕੋਲ ਚੱਲਿਆ। ਕੀ ਥਾਣੇ ਦਾ ਐਸਐਚਓ ਤੁਹਾਡੀ ਸੁਣੇਗਾ ਕਿ ਉਹ ਪੂੰਜੀਪਤੀ ਦੀ ਸੁਣੇਗਾ ਜਿਹੜਾ ਦੇਸ਼ ਦੀ ਸਰਕਾਰ ਬਣਾ ਸਕਦਾ ਹੈ ਕਰੋੜਾਂ ਰੁਪਈਏ ਲਾ ਕੇ?